ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Jot vlog and boutique channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਨੂੰ ਦੱਸਾਂਗੇ ਜੀ ਸਲਵਾਰ ਦੇ ਵਲ ਪਾਉਣਾ, ਵੀ ਕਿਸੇ ਵੀ ਨਾਪ ਦੀ ਸਲਵਾਰ ਤੇ ਆਪਾਂ ਜਿੰਨੇ ਇੰਚ ਦੀ ਮਰਜ਼ੀ ਬੈਲਟ ਹੋਵੇ ਵੀ ਆਪਾਂ ਵਲ ਕਿਸ ਤਰ੍ਹਾਂ ਪਾ ਸਕਦੇ ਹਾਂ। ਵੀਹ ਇੰਚ ਦੀ, ਬਾਈ ਇੰਚ ਦੀ, ਤੇਈ ਇੰਚ ਦੀ, ਜਿੰਨੇ ਵੀ ਬੈਲਟ ਤੁਹਾਡੇ ਕੋਲੇ ਤਿਆਰ ਹੁੰਦੀ ਹੈਗੀ, ਤੁਸੀਂ ਵਲ ਕਿਸ ਤਰ੍ਹਾਂ ਪਾਉਣੇ ਨੇ। ਆਹ ਦੇਖੋ, ਬੈਲਟ ਆਪਾਂ ਬਣਾ ਲਈ ਹੈ ਜੀ ਤੇ ਹੁਣ ਆਪਾਂ ਇਹਦੇ ਵਲ ਪਾਉਣੇ ਨੇਗੇ। ਦੇਖੋ, ਬੈਲਟ ਨੂੰ ਨਾ ਇਸ ਤਰ੍ਹਾਂ ਫੜ ਕੇ ਜਿੰਨੀ ਆਪਣੀ ਤਿਆਰ ਆ ਇੰਨਾ ਆਪਾਂ ਇਹਨੂੰ ਵੱਧ ਘੱਟ ਕਰਕੇ ਰੱਖ ਲੈਣਾਗਾ। ਦੇਖੋ ਆਪਾਂ ਕਿੰਨਾ ਫਰਕ ਪਾਇਆਗਾ, ਢਾਈ ਜਾਂ ਤਿੰਨ ਇੰਚ ਦਾ ਫਰਕ ਹੋਊ ਜੀ। ਤੇ ਉਸ ਤੋਂ ਬਾਅਦ ਆਪਾਂ ਇੱਥੇ ਇੱਕ ਨਿਸ਼ਾਨ ਲਾ ਲੈਣਾ, ਇਸ ਤਰ੍ਹਾਂ ਆਪਾਂ ਟੱਕ ਲਾ ਲੈਣੇ ਨੇਗੇ। ਹੁਣ ਦੇਖੋ ਕੀ ਕਰਨਾਗਾ ਆਪਾਂ, ਇਹਨੂੰ ਆਪਾਂ ਜੜਾਈ ਕਰਨਾਗਾ। ਠੀਕ ਹੈ ਜੀ, ਬੈਲਟ ਨੂੰ ਆਪਾਂ ਜੜਾਈ ਕਰਨਾ। ਇਹ ਤੁਸੀਂ ਧਿਆਨ ਰੱਖਣਾਗਾ ਕਿ ਆਪਣਾ ਜਿਹੜਾ ਨੇਫੇ ਵਾਲਾ ਪਾਸਾ ਹੋਊਗਾ ਉਹ ਘੱਟ ਹੋਣਾ ਚਾਹੀਦਾਗਾ ਤੇ ਜਿਹੜਾ ਆਪਣਾ ਦੂਸਰਾ ਹੋਊਗਾ ਉਹ ਵੱਧ ਹੋਣਾ ਚਾਹੀਦਾ। ਜਿਹੜਾ ਵੱਧ ਪਾਸਾ ਹੋਊ ਉਹ ਆਪਾਂ ਸਲਵਾਰ ਨਾਲ ਜੜਾਈ ਕਰਾਂਗੇ। ਪਹਿਲਾਂ ਆਪਾਂ ਦੋ ਵਲ ਪਾ ਲਈਏ ਜੀ, ਫਿਰ ਆਪਾਂ ਜੜਾਈ ਕਰਕੇ ਦਿਖਾਉਂਦੇ ਆ ਤੁਹਾਨੂੰ। ਹਾਂਜੀ, ਹੁਣ ਦੇਖੋ ਆਪਾਂ ਜਿਹੜੇ ਬੈਕ ਵਾਲੇ ਨੇ ਦੋ ਵਲ ਪਾ ਲਏ ਨੇਗੇ ਤੇ ਹੁਣ ਆਪਾਂ ਇਹਦੇ ਨਾਲ ਬੈਲਟ ਜੜਾਈ ਕਰਾਂਗੇ। ਇਹ ਸਭ ਤੋਂ ਆਸਾਨ ਤਰੀਕਾ ਜੀ ਵਲ ਪਾਉਣ ਦਾ। ਤੇ ਦੇਖੋ ਇਹਨੂੰ ਨਾ ਆਪਾਂ ਜਿਹੜਾ ਪਾਸਾ ਘੱਟ ਹੈਗਾ ਉਹਨੂੰ ਆਪਾਂ ਅੱਗੇ ਰੱਖਾਂਗੇ। ਆ ਦੇਖੋ, ਬੈਕ ਵਾਲਾ ਪਾਸਾ ਆਪਾਂ ਵੱਧ ਰੱਖਿਆਗਾ। ਜਿਸ ਤਰ੍ਹਾਂ ਆਪਾਂ ਤੁਹਾਨੂੰ ਦਿਖਾਇਆ ਕਿ ਵੱਧ ਘੱਟ ਕਰਕੇ ਆਪਾਂ ਕਿਸ ਤਰ੍ਹਾਂ ਨਿਸ਼ਾਨ ਲਾ ਲਓ, ਚਾਹੇ ਤੁਸੀਂ ਟੱਕ ਲਾ ਲਓ। ਆ ਦੇਖੋ, ਹੁਣ ਆਪਾਂ ਇਹਨੂੰ ਬੈਲਟ ਨੂੰ ਜੜਾਈ ਕਰਦੇ ਹਾਂ, ਜਿਹੜਾ ਵੱਧ ਵਾਲਾ ਪੱਲਾ ਗਾ। ਇਹ ਕਿੱਥੇ ਤੱਕ ਜੜਾਈ ਕਰਨੀ ਹੈ ਜੀ, ਜਿੱਥੇ ਤੱਕ ਆਪਾਂ ਨਿਸ਼ਾਨ ਲਾਇਆ ਗਾ। ਢਾਈ ਤਿੰਨ ਇੰਚ ਬਸ ਬੈਲਟ ਇੱਕ ਪਾਸਿਓਂ ਘੱਟ ਕਰਕੇ ਆਪਾਂ ਨਿਸ਼ਾਨ ਲਾ ਲੈਣੇ ਨੇ। ਹੁਣ ਆਪਾਂ ਦੂਜੇ ਪਾਸੇ ਨੂੰ ਵੀ ਇਹਨੂੰ ਜੜਾਈ ਕਰ ਲਾਂਗੇ ਜਿੱਥੇ ਤੱਕ ਆਪਾਂ ਨਿਸ਼ਾਨ ਲਾਇਆ ਹੋਇਆਗਾ। ਬਾਕੀ ਜਿਹੜਾ ਆਪਣੇ ਕੋਲੇ ਘੇਰ ਬਚੂਗਾ ਜੀ, ਉਹਦੇ ਵਿੱਚ ਆਪਾਂ ਸਾਰੇ ਚ ਵਲ ਪਾ ਲੈਣੇ ਨੇਗੇ। ਵਲ ਤੁਸੀਂ ਜੀ ਜੇ ਤੁਹਾਡੇ ਕੋਲੇ ਬੈਲਟ ਜ਼ਿਆਦਾ ਵੱਡੀ ਹੈਗੀ, ਘੇਰ ਘੱਟ ਹੈਗਾ, ਤੁਸੀਂ ਦੋ ਇੰਚ ਦਾ ਵੀ ਵਲ ਪਾ ਸਕਦੇ ਹੋਗੇ। ਘੇਰ ਜ਼ਿਆਦਾ ਆ ਤਾਂ ਢਾਈ ਇੰਚ ਦਾ ਵੀ ਵਲ ਪਾ ਸਕਦੇ ਹੋਗੇ। ਉਹ ਬੈਲਟ ਦੇ ਹਿਸਾਬ ਨਾਲ ਵਲ ਤੁਸੀਂ ਪਾ ਸਕਦੇ ਹੋ। ਆ ਦੇਖੋ, ਇੱਥੇ ਨਿਸ਼ਾਨ ਤੱਕ ਆਪਾਂ ਹੁਣ ਇਹਨੂੰ ਜੜਾਈ ਕਰ ਲਾਂਗੇ। ਲਓ ਜੀ, ਹੁਣ ਆਪਾਂ ਬਾਕੀ ਘੇਰ ਦੇ ਵਿੱਚ ਵਲ ਪਾਵਾਂਗੇ। ਇਹਨੂੰ ਹੁਣ ਆਪਾਂ ਇਸ ਤਰ੍ਹਾਂ ਦੀ ਬੈਲਟ ਆਪਾਂ ਜੜ ਲਈ ਹੈਗੀ ਤੇ ਹੁਣ ਆਪਾਂ ਇਹਨੂੰ ਸਿੱਧਾ ਕਰ ਦਿਆਂਗੇ। ਲਓ ਜੀ, ਫਰੰਟ ਵਾਲੇ ਪਾਸੇ ਹੁਣ ਆਪਾਂ ਇਹਦੇ ਵਲ ਪਾਉਣੇ ਆਂਗੇ।
ਇੱਥੋਂ ਤੁਸੀਂ ਇੱਕ ਇੰਚ ਵੀ ਛੱਡ ਸਕਦੇ ਹੋ ਜੀ, ਡੇਢ ਇੰਚ ਵੀ। ਦੇਖੋ, ਆਪਾਂ ਅੰਦਾਜ਼ੇ ਨਾਲ ਇੰਨਾ ਕੱਪੜਾ ਛੱਡ ਲਿਆ। ਹੁਣ ਆਪਾਂ ਵਲ ਪਾਉਣੇ ਸ਼ੁਰੂ ਕਰਾਂਗੇ। ਵਲ ਦੇਖੋ ਕਿੰਨੇ ਪਾਉਣੇ ਆ। ਇੱਥੋਂ ਤੁਸੀਂ ਇਹ ਜਿਹੜੀ ਮਸ਼ੀਨ ਦੀ ਬੇਲ ਬਣੀ ਹੁੰਦੀ ਹੈ ਨਾ, ਇੱਥੋਂ ਚੱਕ ਕੇ ਕੱਪੜਾ ਤੁਸੀਂ ਇਸ ਤਰ੍ਹਾਂ ਵਲ ਪਾ ਸਕਦੇ ਹੋ। ਇੱਕੋ ਜਿਹੇ ਵਲ ਪੈਂਦੇ ਨੇ, ਢਾਈ ਪੌਣੇ ਤਿੰਨ ਇੰਚ ਦਾ ਵਲ ਹੋ ਜਾਂਦਾਗਾ, ਕਿਉਂਕਿ ਆਪਾਂ ਨੂੰ ਵਾਰ-ਵਾਰ ਨਿਸ਼ਾਨ ਲਾਉਣ ਦੀ ਜ਼ਰੂਰਤ ਨਹੀਂ ਪੈਂਦੀ। ਢਾਈ ਪੌਣੇ ਤਿੰਨ ਇੰਚ ਦਾ ਵਲ ਪੈ ਜਾਂਦਾ ਇੱਥੋਂ, ਇੰਨਾ ਕੁ ਹੀ ਮਾਰਜਨ ਹੁੰਦਾਗਾ। ਤੁਸੀਂ ਨਾਪ ਕੇ ਵੀ ਦੇਖ ਲਿਓ। ਹੁਣ ਆਪਾਂ ਇੱਥੋਂ ਚੱਕ ਕੇ ਕੱਪੜਾ ਸਾਰੇ ਵਲ ਇਸੇ ਤਰ੍ਹਾਂ ਪਾਉਣੇ ਆ। ਇਸ ਤਰ੍ਹਾਂ ਵਲ ਪਾਉਂਗੇ ਜੀ, ਵਲ ਬਿਲਕੁਲ ਪਰਫੈਕਟ ਆਉਣਗੇ, ਬੈਲਟ ਵੱਧਦੀ ਘਟਦੀ ਨਹੀਂ ਹੈਗੀ ਗੀ। ਦੇਖੋ, ਤੁਸੀਂ ਇੱਕੋ ਜਿਹਾ ਗੈਪ ਰੱਖਣਾ ਸਾਰੇ ਵਲਾਂ ਦਾ, ਜਿੰਨਾ ਆਪਾਂ ਇੱਥੋਂ ਰੱਖਿਆ ਗਾ। ਦੇਖੋ, ਇਹ ਤੁਸੀਂ ਸੂਈ ਨਾਪ ਲੈਣੀ ਆ ਵੀ ਕਿੰਨੇ ਵਾਰ ਆਪਾਂ। ਦੇਖੋ, ਇਸ ਤਰ੍ਹਾਂ ਹੌਲੀ ਕਰਕੇ ਨਾ ਤੁਸੀਂ ਇੱਕ, ਦੋ, ਤਿੰਨ, ਚਾਰ, ਪੰਜ, ਇਸ ਤਰ੍ਹਾਂ ਤੁਸੀਂ ਨਾਪ ਲੈਣਾ। ਇਸ ਤਰ੍ਹਾਂ ਤੁਹਾਡਾ ਜਿਹੜਾ ਵਲਾਂ ਦਾ ਗੈਪ ਇੱਕੋ ਜਿਹਾ ਰਹੇਗਾ ਤੇ ਵਲ ਵੀ ਬਿਲਕੁਲ ਇੱਕੋ ਜਿਹੇ ਆਉਣਗੇ, ਵੱਧ ਘੱਟ ਨਹੀਂ ਹੋਊਗਾ, ਕੋਈ ਵਲ ਵੱਡਾ ਨਹੀਂ ਹੋਊ, ਕੋਈ ਛੋਟਾ ਨਹੀਂ ਹੋਊਗਾ। ਜਿੱਥੋਂ ਤੱਕ ਆਪਾਂ ਬੈਲਟ ਛੱਡੀ ਸੀ, ਉੱਥੋਂ ਤੱਕ ਆਪਾਂ ਵਲ ਪਾਵਾਂਗੇ। ਇਹ ਪਹਿਲਾਂ ਆਪਾਂ ਇੱਕ ਸਾਈਡ ਵਾਲੇ ਵਲ ਕੰਪਲੀਟ ਕਰ ਦਿਆਂਗੇ। ਤੇ ਇੱਕ ਚੀਜ਼ ਆਪਾਂ ਤੁਹਾਨੂੰ ਹੋਰ ਦੱਸਾਂਗੇ, ਜਿਹੜੇ ਆਪਣੇ ਗੋਡਿਆਂ ਵਾਲਾ ਕੱਪੜਾ ਹੁੰਦਾ ਜੀ, ਵੀ ਉਹਦੇ ਵਿੱਚ ਵਲ ਕਿਸ ਤਰ੍ਹਾਂ ਪਾਉਣਾ। ਉਹਦਾ ਸੈਂਟਰ ਕਰਕੇ ਤੁਸੀਂ ਇੱਕ ਵਲ ਜ਼ਰੂਰ ਪਾਉਣਾਗਾ, ਚਾਹੇ ਉਹ ਵੱਡਾ ਹੋ ਜੇ ਚਾਹੇ ਛੋਟਾ ਵਲ ਹੋ ਜੇ, ਸੈਂਟਰ ਕਰਕੇ ਵਲ ਜ਼ਰੂਰ ਪਾਉਣਾ ਉਹਦਾ, ਕਿਉਂਕਿ ਫਿਰ ਜਦੋਂ ਆਪਾਂ ਸਲਵਾਰ ਤੇ ਪ੍ਰੈਸ ਕਰਦੇ ਹਾਂ, ਬਿਲਕੁਲ ਕਰੀਜ਼ ਵਧੀਆ ਬਣਦੀ ਹੈਗੀ। ਜੇ ਉਹ ਵਲ ਆਪਾਂ ਨਿਸ਼ਾਨ ਲਗਾ ਕੇ ਸੈਂਟਰ 'ਚ ਵਲ ਨਹੀਂ ਪਾਵਾਂਗੇ ਤਾਂ ਉਹਦੀ ਕਰੀਜ਼ ਨਹੀਂ ਬਣਨੀ। ਆ ਦੇਖੋ, ਮੇਰੀ ਕਰੀਜ਼ ਬਣਾ ਕੇ ਨਿਸ਼ਾਨ ਲਾਇਆ ਹੋਇਆਗਾ। ਹੁਣ ਆਪਾਂ ਵਲ ਇੱਕ ਇੱਥੋਂ ਚੱਕ ਕੇ ਪਾਵਾਂਗੇ। ਆ ਦੇਖੋ, ਥੋੜਾ ਜਿਹਾ ਵੱਡਾ ਆ ਰਿਹਾ ਹੈਗਾ, ਕੋਈ ਗੱਲ ਨਹੀਂ, ਆਪਾਂ ਥੋੜਾ ਜਿਹਾ ਇਹ ਵਲ ਵੱਡਾ ਪਾਵਾਂਗੇ। ਲਓ ਜੀ, ਕਿਉਂਕਿ ਇਹਦੇ ਨਾਲ ਦੇਖੋ ਜਦੋਂ ਆਪਾਂ ਪ੍ਰੈਸ ਕਰਦੇ ਆ ਨਾ ਮੂਹਰੀ ਨੂੰ ਫੜ ਕੇ, ਬਿਲਕੁਲ ਸਹੀ ਪ੍ਰੈਸ ਹੁੰਦੀ ਹੈ ਤੇ ਸਲਵਾਰ ਦੀ ਕਰੀਜ਼ ਵੀ ਵਧੀਆ ਬਣਦੀ ਹੈ। ਬਾਕੀ ਵਲ ਆਪਾਂ ਉਨੇ ਹੀ ਪਾਵਾਂਗੇ।
ਹਾਂਜੀ, ਦੇਖੋ ਆਪਾਂ ਸਾਰੇ ਵਲ ਪਾ ਲਏ ਨੇ ਤੇ ਆ ਆਪਣੀ ਬੈਲਟ ਆਪਾਂ ਜੜ ਲਈ ਸੀਗੀ ਤੇ ਇਹਨੂੰ ਆਪਾਂ ਹਾਫ ਕਰਕੇ ਨਾ ਢਾਈ ਇੰਚ ਜਾਂ ਤਿੰਨ ਇੰਚ ਦਾ ਆਪਾਂ ਗੈਪ ਪਾਇਆ ਸੀ। ਦੇਖੋ, ਜਿਸ ਤਰ੍ਹਾਂ ਆਪਣੀ ਬੈਲਟ ਬਣਾ ਲਈ ਸੀ ਪਹਿਲਾਂ, ਉਹਨੂੰ ਆਪਾਂ ਇਸ ਤਰ੍ਹਾਂ ਫੋਲਡ ਕਰਕੇ ਨਾ ਇਸ ਤਰ੍ਹਾਂ ਜੀ, ਇੰਨਾ ਆਪਾਂ ਇੱਕ ਪਾਸੇ ਵੱਧ ਰੱਖਤਾ ਸੀ, ਇੰਨਾ ਪਾਸਾ ਆਪਾਂ ਘੱਟ ਰੱਖਤਾ ਸੀਗਾ। ਜਿਹੜਾ ਵੱਧ ਪਾਸਾ ਸੀ ਉਹ ਆਪਾਂ ਜੜਾਈ ਕਰ ਲਿਆ ਸੀਗਾ ਤੇ ਜਿਹੜਾ ਘੱਟ ਪਾਸਾ ਉਹਦੇ ਉੱਤੇ ਆਪਾਂ ਹੁਣ ਵਲ ਪਾ ਕੇ ਜੜਾਈ ਕਰਾਂਗੇ। ਜਿਹੜਾ ਬਾਕੀ ਘੇਰ ਆਪਣੇ ਕੋਲੇ ਬਚਿਆ ਸੀ ਉਹਦੇ ਵਿੱਚ ਸਾਰੇ 'ਚ ਆਪਾਂ ਵਲ ਪਾ ਲਏ ਨੇਗੇ। ਆ ਦੇਖੋ, ਇਸ ਤਰ੍ਹਾਂ ਹੁਣ ਆਪਣੇ ਤੁਹਾਨੂੰ ਦਿਖਾਉਂਦੇ ਆਂਗੇ। ਆ ਲਓ ਜੀ, ਬੈਲਟ ਆਪਣੀ ਪੂਰੀ ਆ ਜੂਗੀ। ਦੇਖੋ, ਇਸ ਤਰ੍ਹਾਂ ਆਪਾਂ ਨਿਸ਼ਾਨ ਲਗਾ ਕੇ ਵਲ ਪਾ ਸਕਦੇ ਹਾਂ, ਕਿੰਨੇ ਵੀ ਇੰਚ ਦੀ ਮਰਜ਼ੀ ਬੈਲਟ ਹੋਵੇ, ਕੋਈ ਦਿੱਕਤ ਨਹੀਂ ਆਉਂਦੀ ਹੈਗੀ। ਹੁਣ ਆਪਾਂ ਆਹ ਵਾਲੀ ਸਿਲਾਈ ਲਗਾ ਦਾਂਗੇ, ਬਾਕੀ ਬੈਲਟ ਆਪਣੀ ਜੜੀ ਹੋਈ ਆ ਤੇ ਇਸ ਤਰ੍ਹਾਂ ਤੁਸੀਂ ਵਲ ਪਾ ਸਕਦੇ ਹੋਗੇ। ਤੇ ਲਓ ਜੀ, ਹੁਣ ਆਪਾਂ ਇਹਨੂੰ ਸਿਲਾਈ ਲਗਾ ਕੇ ਕੰਪਲੀਟ ਕਰ ਦਿੰਨੇ ਆ ਬੈਲਟ ਨੂੰ। ਇਹ ਸਭ ਤੋਂ ਸੌਖਾ ਤਰੀਕਾ ਜੀ, ਕਿਉਂਕਿ ਨਹੀਂ ਕਈ ਵਾਰ ਭੈਣਾਂ ਉਲਝ ਜਾਂਦੀਆਂ ਨੇ ਵੀ ਵੱਡੀ ਬੈਲਟ ਆ ਜਾਂ ਛੋਟੀ ਬੈਲਟ ਆ, ਕਿੰਨੇ ਇੰਚ ਤੇ ਵਲ ਪਾਈਏ, ਕਿੰਨਾ ਆਪਾਂ ਕੱਪੜਾ ਰੱਖੀਏ, ਵੱਧ ਰੱਖੀਏ ਜਾਂ ਘੱਟ ਰੱਖੀਏ, ਹਲਕੀ ਸਲਵਾਰ ਆ, ਭਾਰੀ ਸਲਵਾਰ ਆ। ਇਸ ਤਰੀਕੇ ਨਾਲ ਬੈਲਟ ਜੜ ਕੇ ਬਾਕੀ ਜਿੰਨਾ ਘੇਰ ਹੋਊ ਆਪਣੇ ਵਲ ਪੈ ਜਾਣਗੇ। ਜੇ ਥੋੜਾ ਬਹੁਤ ਕੱਪੜਾ ਵੱਧ ਘੱਟ ਹੁੰਦਾਗਾ, ਉਹ ਕੋਈ ਗੱਲ ਨਹੀਂ, ਆਪਾਂ ਲਾਸਟ ਵਾਲੇ ਵਲ 'ਚ ਸਹੀ ਕਰ ਲੈਨੇ ਹੁੰਨੇ ਆ। ਬਾਕੀ ਦਾ ਵੈਸੇ ਨਹੀਂ ਪੂਰਾ ਹੀ ਆ ਜਾਂਦਾ। ਆ ਦੇਖੋ, ਹੁਣ ਆਪਾਂ ਦੂਸਰੀ ਸਾਈਡ ਤੋਂ ਵੀ ਕੰਪਲੀਟ ਕਰ ਲੈਨੇ ਆਂਗੇ ਤੇ ਫਿਰ ਆਪਾਂ ਤੁਹਾਨੂੰ ਇਹਦੀ ਬਾਅਦ ਚੋਂ ਦਿਖਾਉਂਦੇ ਆ ਵੀ ਕਿਸ ਤਰ੍ਹਾਂ ਆਪਣੀ ਸਲਵਾਰ ਬਣੀ ਹੈਗੀ। ਲਓ ਜੀ, ਦੇਖੋ ਆਪਣੇ ਵਲ ਪੈ ਚੁੱਕੇ ਨੇ। ਇਹ ਆਪਣੇ ਕੋਲੇ ਬੈਲਟ ਹੈਗੀ ਸੀ ਜੀ ਪੱਚੀ ਇੰਚ। ਪੱਚੀ ਇੰਚ ਬੈਲਟ 'ਚ ਆਪਾਂ ਵਲ ਇਸ ਤਰ੍ਹਾਂ ਪਾਏ ਨੇ। ਘੇਰਾ ਦਾ ਨਾਰਮਲ ਹੀ ਸੀਗਾ, ਜ਼ਿਆਦਾ ਨਹੀਂ ਸੀਗਾ। ਦੇਖੋ, ਇਸ ਤਰ੍ਹਾਂ ਵਲ ਆਪਣੇ ਇੱਕੋ ਜਿਹੇ ਆ ਗਏ ਨੇ, ਕਿੰਨੇ ਸੋਹਣੇ ਵਲ ਪਏ ਨੇਗੇ। ਤੇ ਇਹ ਸਭ ਤੋਂ ਸੌਖਾ ਤਰੀਕਾ ਜੀ ਵਲ ਪਾਉਣ ਦਾ, ਕੋਈ ਦਿੱਕਤ ਨਹੀਂ ਆਉਂਦੀ ਹੈਗੀ ਗੀ। ਸਲਵਾਰ ਬਿਲਕੁਲ ਪਰਫੈਕਟ ਬਣਦੀ ਹੈਗੀ ਤੇ ਕੋਈ ਆਪਾਂ ਨੂੰ ਨਿਸ਼ਾਨ ਲਾਉਣ ਦੀ ਜ਼ਰੂਰਤ ਨਹੀਂ ਪੈਂਦੀ, ਕੋਈ ਨਾਪਣ ਦੀ ਨਹੀਂ ਵੀ ਵਲ ਆਪਣਾ ਵੱਡਾ ਛੋਟਾ ਨਾ ਪੈ ਜੇ, ਬਿਲਕੁਲ ਇੱਕੋ ਜਿਹੇ ਵਲ ਆਉਂਦੇ ਨੇ। ਚਲੋ ਠੀਕ ਹੈ ਜੀ, ਮੈਨੂੰ ਉਮੀਦ ਆ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊ। ਵੀਡੀਓ ਵਧੀਆ ਲੱਗੀ ਜੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।